ਹਾਂਜੀ, ਸਤਿ ਸ੍ਰੀ ਅਕਾਲ ਜੀ ਕਿਸਾਨ ਵੀਰੋ, ਸਵਾਗਤ ਹੈ ਜੀ ਤੁਹਾਡਾ ਆਪਣੇ Aulakh dairy farm channel ਤੇ। ਆਪਾਂ ਕਿਸਾਨ ਵੀਰੋ ਕੱਲ ਵੀਡੀਓ ਪਾਈ ਸੀ ਆਪਣੀ ਮੈਪਲੀ ਫੀਡ ਦਾ, ਆਪਾਂ ਜਿਹੜੀ ਫੀਡ ਵਰਤਦੇ ਹਾਂ, ਤੇ ਉਹਦੇ ਤੇ ਬਾਈ ਜੀ ਆਪਾਂ ਨੂੰ ਚੰਗਾ ਹੰਗਾਰਾ ਮਿਲਿਆ ਕਿਸਾਨ ਵੀਰੋ, ਧੰਨਵਾਦ। ਆਪਣੇ ਪਰਿਵਾਰ ਨਾਲ ਵੀਹ ਪੱਚੀ ਮੈਂਬਰ ਹੋਰ ਜੁੜ ਗਏ ਅੱਜ, ਤੇ ਬੜਾ ਸੋਹਣਾ ਆਪਾਂ ਨੂੰ ਹੰਗਾਰਾ ਮਿਲਿਆ। ਤੇ ਉਹਦੇ ਵਿੱਚ ਕਿਸਾਨ ਵੀਰੋ ਕਈ ਕਿਸਾਨ ਵੀਰਾਂ ਦੇ ਆਪਣੇ ਰਿਜ਼ਲਟ ਆਪਣੇ ਵਿੱਚ ਕਮੈਂਟ ਸੀਗੇ ਵੀ ਉਹ ਕੋਈ ਖਾਸ ਰਿਜ਼ਲਟ ਆਪਾਂ ਨੂੰ ਨਹੀਂ ਮਿਲਿਆ, ਹਨਾ। ਤੇ ਇਹਦੇ 'ਚ ਅੱਜ ਤੁਹਾਨੂੰ ਦੱਸਾਂਗੇ ਕਿਸਾਨ ਵੀਰੋ, ਆਪਾਂ ਕੱਲ ਵੀ ਗੱਲ ਕੀਤੀ ਸੀ ਵੀ ਆਪਾਂ ਪਾਰਟੀਸ਼ਨ 'ਚ ਦੱਸਾਂਗੇ ਵੀ ਇਹ ਕੀ ਪ੍ਰੋਸੀਜਰ ਹੈ ਜਾਂ ਕੀ ਹਿਸਾਬ ਕਿਤਾਬ ਹੈ, ਕਿਵੇਂ ਆਪਾਂ ਰਿਜ਼ਲਟ ਲਿਆ, ਹਨਾ, ਕਿਹਨੂੰ ਕਿਵੇਂ ਨਹੀਂ ਮਿਲਿਆ ਉਹ ਉਹ ਦੱਸ ਸਕਦਾ ਜਿਹਨੂੰ ਰਿਜ਼ਲਟ ਨਹੀਂ ਮਿਲਿਆ। ਵੀਰ ਜੀ ਕਦੇ ਵੀ ਅਧੂਰੀ ਜਾਣਕਾਰੀ ਨਾ ਕਮੈਂਟ ਕਰੋ, ਤੁਸੀਂ ਦੱਸੋ ਵੀ ਅਸੀਂ ਕਿਹੜੀ ਇਹ ਤਿੰਨ ਚਾਰ ਇਹਨਾਂ ਦੇ ਮੰਨ ਲਓ ਆਉਂਦੀਆਂ ਜਿਹੜੀਆਂ ਵੇਰੀਐਂਟ ਹੈ, ਅੱਠ ਹਜ਼ਾਰ ਆਉਂਦੀ ਹੈ ਮੈਪਲੀ ਦੀ ਤੇ ਦਸ ਹਜ਼ਾਰ ਆਉਂਦੀ ਹੈ ਤੇ ਰੋਜ਼ਵੈਲ ਆਉਂਦੀ ਹੈ ਤੇ ਉਦੋਂ ਉੱਤੇ ਵੀ ਆਉਂਦੀ ਹੈ ਜੀ। ਬੱਚਿਆਂ ਵਾਲੀਆਂ ਸੇਮ ਹੈ ਜੀ, ਬੱਚਿਆਂ ਵਾਲੀ ਕਾਫ ਸਟਾਰਟਰ ਹੈ, ਹੀਫਰ ਹੈ, ਇਹ ਕਾਫ ਆਪਣੇ ਡਰਾਈ ਹੀਫਰ ਹੈ, ਹਨਾ। ਤੇ ਅੱਜ ਆਪਾਂ ਕਿਸਾਨ ਵੀਰੋ ਪਾਰਟੀਸ਼ਨ 'ਚ ਵੀ ਤੁਹਾਨੂੰ ਦੱਸਿਆ ਜਿਵੇਂ ਅਗਲਾ ਪਾਰਟ ਆ, ਅੱਜ ਆਪਾਂ ਕਿਹੜੇ ਪਾਰਟੀਸ਼ਨ 'ਤੇ ਗੱਲ ਕਰਾਂਗੇ ਤੇ ਨਾਲੇ ਕੋਈ ਕਿਸਾਨ ਵੀਰਾਂ ਦੇ ਜਿਹੜੇ ਕਮੈਂਟ ਆ ਉਹਨਾਂ ਦੇ ਜਵਾਬ ਦੇਵਾਂਗੇ ਆਪਾਂ ਕਿਸਾਨ ਵੀਰੋ। ਇਹ 'ਚ ਜਦੋਂ ਆਪਾਂ ਕਿਸੇ ਡੈਰੀ ਧੰਦੇ 'ਚ ਆਉਂਦੇ ਆ ਕਿਸਾਨ ਵੀਰੋ, ਇੱਕ ਛੋਟਾ ਕਿਸਾਨ, ਤੇ ਉਹ ਤਿੰਨ ਗੱਲਾਂ ਮੇਨ ਹੁੰਦੀਆਂ ਹੁੰਦੀਆਂ ਚਾਰ ਆ, ਚਲੋ ਆਪਾਂ ਤਿੰਨ ਗੱਲਾਂ ਦੱਸਦੇ ਤੁਹਾਨੂੰ ਵੀ ਪਹਿਲੀ ਹੁੰਦੀ ਹੈ ਫੀਡ, ਫਿਰ ਹੁੰਦੀ ਹੈ ਜੀ ਬਰੀਡ, ਫਿਰ ਆਉਂਦੀ ਹੈ ਜੀ ਮੈਨੇਜਮੈਂਟ। ਵੀ ਆਪਾਂ ਕਿਸਾਨ ਵੀਰੋ ਵੀ ਜਦੋਂ ਵੀ ਫੀਡ ਪਾਉਣੀ ਹੈ, ਜਿਹੜੀ ਵੀ ਫੀਡ ਪਾਉਣੀ ਹੈ, ਪਹਿਲੀ ਗੱਲ ਤਾਂ ਵੀ ਆਪਾਂ ਪਹਿਲਾਂ ਕਿਹੜੀ ਫੀਡ ਪਾ ਚੁੱਕੇ ਹਾਂ। ਸਭ ਤੋਂ ਮੇਨ ਗੱਲ ਹੁੰਦੀ ਜਦੋਂ ਆਪਾਂ ਫੀਡ ਬਦਲਦੇ ਹਾਂ ਨਾ, ਵੀ ਆਪਾਂ ਪਹਿਲਾਂ ਉਹਦੇ ਵੀ ਫਰਜ਼ ਕਰ ਲਓ ਵੀ ਆਪਾਂ ਉਹਦੇ ਉੱਤੇ ਲਿਖਿਆ ਹੁੰਦਾ ਵੀ ਇਹ ਇੰਨਾ ਪ੍ਰੋਟੀਨ ਲੈਵਲ ਹੈ ਇਹਦਾ ਫੀਡ ਦਾ, ਉਸ ਮੁਕਾਬਲੇ ਦੀ ਫੀਡ ਪਾਈ ਜਾਵੇ। ਫਰਜ਼ ਕਰ ਲਓ ਜਿੱਥੇ ਆਪਾਂ ਕਾਰਗਲ ਦਸ ਹਜ਼ਾਰ ਯੂਜ਼ ਕਰ ਲਈ ਜਾਂ ਦਸ ਕਾਰਗਲ ਬਾਰਾਂ ਹਜ਼ਾਰ ਯੂਜ਼ ਕਰਕੇ ਜੇ ਆਪਾਂ ਉੱਤੋਂ ਕਾ ਆਪਣੀ ਮੈਪਲੀ ਦੀ ਅੱਠ ਹਜ਼ਾਰ ਫੀਡ ਪਾਉਣੇ ਆ ਤੇ ਉਹਦੇ 'ਚ ਰਿਜ਼ਲਟ ਬਾਈ ਜੀ ਨਹੀਂ ਮਿਲਣਾ। ਤੁਸੀਂ ਡਾਕਟਰ ਨਾਲ ਸਲਾਹ ਕਰੋ ਤੇ ਫੇਰ ਫੀਡ ਯੂਜ਼ ਕਰੋ ਤੇ ਫੇਰ ਉਹਨੂੰ ਵਰਤੋ। ਟੀ ਐਮ ਆਰ ਜਿਹੜੀ ਫਰਜ਼ ਕਰ ਲਓ ਆਪਣੀ ਆਪਾਂ ਜਿਹੜੀ ਫੀਡ ਨੂੰ ਰਲਾ ਕੇ ਪਾਉਣਾ ਤੂੜੀ ਦੇ ਵਿੱਚ ਜਾਂ ਪੱਠਿਆਂ ਦੇ ਵਿੱਚ ਚੰਗੀ ਤਰ੍ਹਾਂ ਮਿਕਸ ਕਰਕੇ, ਜਿਵੇਂ ਆਪਾਂ ਕਿਸਾਨ ਵੀਰੋ ਪਾਉਣੇ ਆ, ਆਪਣੇ ਪਸ਼ੂਆਂ ਨੇ ਤਕਰੀਬਨ ਜਿਹੜਾ ਇਨਟੇਕ ਆ ਉਹ ਆਪਦਾ ਪੂਰਾ ਕਰ ਲਿਆ। ਇਹ ਬਹੁਤ ਵੱਡੀ ਇਹ ਇੱਕ ਰੀਜਨ ਹੋ ਸਕਦਾ ਵੀ ਫੀਡ ਦਾ ਜਿਹੜਾ ਨਾ ਰਿਜ਼ਲਟ ਦੇਣ ਦਾ, ਹੈ ਨਾ। ਵੀ ਆਪਾਂ ਨੂੰ ਨਹੀਂ ਪਤਾ ਵੀ ਉਹ ਵੀਰ ਦੇ ਵੀ ਕਿਉਂ ਨਹੀਂ ਰਿਜ਼ਲਟ ਦਿੱਤਾ, ਆਪਣੇ ਸੌ ਪਰਸੈਂਟ ਰਿਜ਼ਲਟ ਦਿੱਤਾ ਕਿਸਾਨ ਵੀਰੋ। ਆਪਾਂ ਨਾ ਅਧੂਰੀ ਜਾਣਕਾਰੀ ਦੇਈਏ ਤੇ ਨਾ ਆਪਾਂ ਗਲਤ ਪ੍ਰਚਾਰ ਕਰੀਏ ਤੇ ਨਾ ਆਪਾਂ ਭੰਡੀ ਪ੍ਰਚਾਰ ਕਰੀਏ। ਆਪਾਂ ਇਹ ਵੀ ਨਹੀਂ ਕਹਿਣਾ ਵੀ ਫਲਾਨੀ ਫੀਡ ਮਾੜੀ ਸੀ, ਹਾਂ ਇਹ ਜ਼ਰੂਰ ਕਵਾਂਗੇ ਵੀ ਆਹ ਫੀਡ ਚੰਗੀ ਹੈ ਜੀ। ਜਦੋਂ ਉਹਦੇ ਰਿਜ਼ਲਟ ਲਿਆ ਆਪਾਂ ਦੋ ਮਹੀਨੇ ਬਾਅਦ ਵੀਡੀਓ ਪਾਈ, ਆਪਾਂ ਤਾਂ ਹੀ ਪਾਈ ਬਈ ਜੇ ਦੋ ਮਹੀਨੇ ਆਪਾਂ ਰਿਜ਼ਲਟ ਵੇਟ ਕੀਤਾ ਤੇ ਆਪਾਂ ਉਹਦਾ ਦੋ ਮਹੀਨਿਆਂ ਬਾਅਦ ਰਿਜ਼ਲਟ ਆਉਣਾ ਸ਼ੁਰੂ ਹੋਇਆ। ਇਹ ਕੋਈ ਐਂ ਨਹੀਂ, ਜਦੋਂ ਆਪਾਂ ਕਿਸਾਨ ਵੀਰੋ ਕੋਈ ਵੀ ਬੰਦਾ ਫੀਡ ਵਰਤਦਾ ਉਹਦੇ ਜਿਹੜੇ ਨਤੀਜੇ ਆਉਂਦੇ ਆ ਸਾਲ ਲੱਗ ਜਾਂਦਾ।
ਤੇ ਇਸ ਕਰਕੇ ਵੱਧ ਤੋਂ ਵੱਧ ਕਿਸਾਨ ਵੀਰਾਂ ਨੂੰ ਬੇਨਤੀ ਹੈ ਵੀ ਕਾਹਲੀ 'ਚ ਕੋਈ ਡਿਸੀਜਨ ਨਾ ਲਓ। ਜਦੋਂ ਤੁਸੀਂ ਫੀਡ ਚੇਂਜ ਕਰਕੇ ਆਪਣੀ ਜਾਂ ਮੈਪਲੀ ਫੀਡ ਪਾਉਣੇ ਜਾਂ ਕੋਈ ਵੀ ਫੀਡ ਪਾਉਣੇ ਆ, ਉਹ ਫਰਜ਼ ਕਰ ਲਓ ਉਹਦਾ ਪ੍ਰੋਟੀਨ ਲੈਵਲ ਵੇਖੋ ਵੀ ਆਪਾਂ ਪਹਿਲਾਂ ਕਿਹੜੀ ਫੀਡ ਯੂਜ਼ ਕਰੀ ਜਾਂਦੇ ਸੀ, ਉਹਦੇ ਮੁਕਾਬਲੇ 'ਚ ਫੀਡ ਯੂਜ਼ ਕਰੋ। ਫੇਰ ਜਿਵੇਂ ਫਰਜ਼ ਕਰ ਲਓ ਵੀ ਸਰਲ ਭਾਸ਼ਾ 'ਚ ਆਪਾਂ ਕਹਿ ਸਕਦੇ ਹਾਂ ਵੀ ਜਿੱਥੇ ਚਾਰ ਸਿਲੰਡਰ ਟਰੈਕਟਰ ਗਿਆਰਾਂ ਹਲ ਖਿੱਚਦਾ, ਉੱਥੇ ਜੇ ਆਪਾਂ ਦੋ ਸਿਲੰਡਰ ਟਰੈਕਟਰ ਮਗਰ ਗਿਆਰਾਂ ਹਲ ਪਾਉਣੇ ਆ ਕਿਸਾਨ ਵੀਰੋ, ਤਾਂ ਉਹ ਝਰੀਟਾਂ ਹੀ ਵੱਜਣਗੀਆਂ, ਉਹ ਲੱਦ ਕੇ ਨਹੀਂ ਸਿੱਟਦਾ। ਤੇ ਇਸ ਕਰਕੇ ਇਹ ਜਿਹੜਾ ਫੀਡਾਂ ਦੇ ਵੀ ਸਿਲੰਡਰ ਫਰਜ਼ ਕਰ ਲਓ, ਮੰਨ ਲਓ ਜਾਂ ਸਰਲ ਭਾਸ਼ਾ 'ਚ ਹੈ ਨਾ, ਤੇ ਜਿਹੜੀ ਆਪਾਂ ਗੱਲ ਕੀਤੀ ਸੀ ਵੀ ਤਿੰਨ ਪਾਰਟ ਹੁੰਦੇ ਆ ਫੀਡ ਮੈਨੇਜਮੈਂਟ ਹੈ ਨਾ, ਤਿੰਨ ਜਿਹੜੇ ਲੈਵਲ ਹੁੰਦੇ ਆ ਜਦੋਂ ਆਪਾਂ ਡੇਅਰੀ ਫਾਰਮ ਕੋਈ ਵੀ ਸ਼ੁਰੂ ਕਰਦੇ ਹਾਂ, ਇੱਕ ਬੀਡ ਆਪਣੀ ਬਰੀਡ, ਫੀਡ ਤੇ ਮੈਨੇਜਮੈਂਟ। ਜਿਹੜੀ ਫੀਡ ਤਾਂ ਕਿਸਾਨ ਵੀਰੋ ਕੋਈ ਵੀ ਰੈਡੀਮੇਡ ਵੀ ਪਾ ਸਕਦੇ ਆਪਾਂ ਹੈ ਨਾ, ਤੇ ਆਉਂਦੀਆਂ ਬਹੁਤ ਚੰਗੀਆਂ ਰੈਡੀਮੇਡ ਫੀਡਾਂ ਹੀ। ਆਪਾਂ ਵੇਖੋ ਜੀ, ਆਪਾਂ ਨੂੰ ਦਸ ਬਾਰਾਂ ਸਾਲ ਹੋ ਗਏ ਲੱਗਿਆਂ ਨੂੰ ਤੇ ਆਪਾਂ ਰੈਡੀਮੇਡ ਫੀਡਾਂ ਹੀ ਪਾਈਆਂ ਬਣਾ ਕੇ। ਫੀਡਾਂ ਜਦੋਂ ਆਪਾਂ ਪਾਉਣ ਜਾਈਏ ਇੱਕ ਨਵਾਂ ਫਾਰਮ ਸ਼ੁਰੂ ਕਰਕੇ, ਤੇ ਉਹਦੇ ਵਿੱਚ ਦਿੱਕਤਾਂ ਆਉਂਦੀਆਂ, ਕਈ ਵਾਰੀ ਰੋ ਮਟੀਰੀਅਲ ਆਪਾਂ ਨੂੰ ਮਾੜਾ ਮਿਲ ਜਾਂਦਾ ਹੁੰਦਾ, ਜਾਂ ਕਈ ਵਾਰੀ ਮਿਕਸਰ ਜਿਹੜੇ ਉਹਨਾਂ ਦੇ ਉਹ ਨਹੀਂ ਮਿਕਸ ਹੁੰਦਾ ਉਵੇਂ ਮਾਲ, ਉੱਥੇ ਵੀ ਜਾ ਕੇ ਦਿੱਕਤਾਂ ਆਉਣਗੀਆਂ। ਹਾਂ, ਫੀਡਾਂ ਬਹੁਤ ਚੰਗੀਆਂ ਜਿਹੜੀਆਂ ਬ੍ਰਾਂਡ ਕੰਪਨੀ ਦੀਆਂ ਪਾਓ ਕਿਸਾਨ ਵੀਰੋ। ਮੈਂ ਨਹੀਂ ਕਹਿੰਦਾ ਵੀ ਕੋਈ, ਆਪਾਂ ਮੈਪਲੀ ਦਾ ਰਿਜ਼ਲਟ ਲਿਆ, ਆਪਾਂ ਨੂੰ ਮੈਪਲੀ ਚੰਗੀ ਲੱਗੀ, ਆਪਾਂ ਮੈਪਲੀ ਦੀ ਵੀਡੀਓ ਦੂਰੀ ਵਾਰ ਵੀ ਇਸੇ ਕਰਕੇ ਹੀ ਕਹਿ ਰਿਕਮੈਂਡ ਕਰ ਰਹੇ ਹਾਂ ਵੀ ਪਾਓ। ਤੇ ਜਿਹੜਾ ਹੁੰਦਾ ਫਰਜ਼ ਕਰ ਲਓ ਆਪਾਂ ਬੀ ਬਰੀਡ ਦਾ, ਬਰੀਡ ਕਿਸਾਨ ਵੀਰੋ ਬਰੀਡ ਬਣਨ 'ਚ ਸਮਾਂ ਲੱਗ ਜਾਂਦਾ। ਜਦੋਂ ਕੋਈ ਵੀ ਚੰਗਾ ਪਸ਼ੂ ਆ, ਉਹਨੂੰ ਆਪਾਂ ਬਰੀਡ ਨਾਲ ਬਰੀਡ ਰੱਖਾਂ, ਬਰੀਡ ਵਾਲਾ ਪਸ਼ੂ ਰੱਖਾਂਗੇ ਤੇ ਆਪਾਂ ਨੂੰ ਉਹਦਾ ਰਿਜ਼ਲਟ ਮਿਲੂਗਾ ਹੀ ਮਿਲੂਗਾ, ਹੈ ਨਾ। ਤੇ ਤੀਜਾ ਹੁੰਦਾ ਜੀ ਮੈਨੇਜਮੈਂਟ। ਮੈਨੇਜਮੈਂਟ ਹੁੰਦੀ ਹੈ ਜਿਵੇਂ ਆਪਣਾ ਰੱਖ ਰਖਾ ਕੀ ਹੈ, ਫਰਜ਼ ਕਰ ਲਓ ਆ ਪਾਣੀ ਧਾਣੀ ਆਪਾਂ ਕਿਵੇਂ ਚੌਵੀ ਘੰਟੇ ਅਵੇਲੇਬਲ ਹੈ, ਆਪਣੇ ਸ਼ੈੱਡ ਦਾ ਟੈਂਪਰੇਚਰ ਕੀ ਹੈ, ਬਾਹਰ ਦਾ ਟੈਂਪਰੇਚਰ ਜੇ ਪੰਤਾਲੀ ਹੈ, ਸ਼ੈੱਡ ਦਾ ਟੈਂਪਰੇਚਰ ਆਪਾਂ ਪੱਚੀ ਅਠਾਈ 'ਤੇ ਮੇਨਟੇਨ ਕਰਕੇ ਰੱਖਣਾ ਹੁੰਦਾ। ਭਲਾ ਵੱਡਾ ਪੱਖਾ ਚਲਾਓ, ਭਲਾ ਛੋਟੇ ਪੱਖੇ ਚਲਾ ਕੇ ਫੁਹਾਰੇ ਚਲਾਓ ਤੇ ਭਲਾ ਉਹਨਾਂ ਨੂੰ ਨਵਾਓ। ਹੁਣ ਇਹ ਸਭ ਤੋਂ ਵੱਡੀ ਗੱਲ ਹੈ ਵੀ ਮਿਹਨਤ 'ਤੇ ਬੰਦੇ 'ਤੇ ਨਿਰਭਰ ਹੁੰਦਾ ਜੀ। ਕੋਈ ਵੀ ਬੰਦਾ ਜਦੋਂ ਫੀਡ ਦਾ ਰਿਜ਼ਲਟ ਲੈਣਾ ਤਾਂ ਬੜਾ ਕੁਛ ਵੇਖਣਾ ਪੈਂਦਾ। ਮੈਂ ਤਾਂ ਇੱਕ ਵਾਰੀ ਵਾਰੀ ਕਹਿੰਦਾ ਕਿਸਾਨ ਵੀਰੋ ਵੀ ਤੁਸੀਂ ਬਰੀਕੀਆਂ ਸਿੱਖੋ, ਇਹ ਤੁਹਾਡੇ ਨਾਲ ਪਸ਼ੂ ਗੱਲਾਂ ਕਰਨਗੇ, ਇਹਨਾਂ ਦੇ ਗੋਹੇ ਤੋਂ ਤੁਹਾਨੂੰ ਪਤਾ ਲੱਗੂਗਾ ਵੀ ਸਾਡਾ ਪਸ਼ੂ ਦਾ ਪੇਟ ਦਾ ਕੀ, ਇਹਨੂੰ ਕੋਈ ਪੇਟ ਦੀ ਦਿੱਕਤ ਤਾਂ ਨਹੀਂ। ਇਸ ਕਰਕੇ ਆਪਾਂ ਵੱਧ ਤੋਂ ਵੱਧ ਕਿਸਾਨ ਵੀਰਾਂ ਨੂੰ ਕਹਿੰਦੇ ਹਾਂ ਵੀ ਜਿਹੜਾ ਵੀ ਕੋਈ ਕਿਸਾਨ ਵੀਰ ਡੇਅਰੀ ਧੰਦੇ 'ਚ ਆਉਂਦਾ, ਮੇਰਾ ਕੋਈ ਮਕਸਦ ਮੈਂ ਕੋਈ ਫੀਡ ਦੀ ਮਸ਼ਹੂਰੀ ਕਰਨਾ ਨਹੀਂ ਗਾ। ਮੇਰਾ ਮਕਸਦ ਆ ਵੀ ਆਪਾਂ ਕੋਈ ਕੋਈ ਛੋਟੇ ਕਿਸਾਨ ਲੈ ਵੀਰਾਂ ਨੂੰ ਕੋਈ ਆਪਾਂ ਜਾਣਕਾਰੀ ਦੇ ਸਕੀਏ, ਜਿਹੜੇ ਉਹ ਵੀ ਕੋਈ ਆਪਦੀ ਘਰੇ ਰਹਿ ਕੇ ਕਮਾਈ ਕਰ ਸਕਣ, ਵੀ ਇੱਕ ਮਿਹਨਤ ਆਪਦੀ ਕਰਨ। ਤੇ ਆਪਣਾ ਫ ਆਪਣਾ ਜਿਹੜਾ ਮੇਨ ਮਕਸਦ ਹੈ ਇਹ ਹੈ ਕਿਸਾਨ ਵੀਰੋ, ਕੋਈ ਆਪਾਂ ਕਿਸੇ ਫੀਡ ਦੀ ਮਸ਼ਹੂਰੀ ਨਹੀਂ ਕਰਦੇ। ਹਾਂ, ਜੇ ਆਪਾਂ ਨੂੰ ਰਿਜ਼ਲਟ ਮਿਲਿਆ ਮੈਪਲੀ ਦਾ ਤਾਂ ਆਪਾਂ ਦੱਸਿਆ, ਤੇ ਇਹ ਆਪਾਂ ਤੁਹਾਨੂੰ ਗੱਲਾਂ ਬਾਤਾਂ ਕੀਤੀਆਂ, ਇਹਨਾਂ 'ਤੇ ਗੌਰ ਕਰਿਓ। ਜਿਹੜੇ ਬੰਦੇ ਨੂੰ ਰਿਜ਼ਲਟ ਨਹੀਂ ਮਿਲਿਆ ਬਾਈ ਜੀ, ਉਹ ਜਾਂ ਤਾਂ ਵਿਸਥਾਰ ਪੂਰਵਕ ਦੱਸੇ ਵੀ ਮੈਂ ਪਹਿਲਾਂ ਕਿਹੜੀ ਫੀਡ ਪਾਉਂਦਾ ਸੀ, ਉਹਦੇ ਲੈਵਲ ਦੀ ਫੀਡ ਪਾਈ ਸੀ।
ਜਾਂ ਕਿਸੇ ਡਾਕਟਰ ਨਾਲ ਬਾਈ ਜੀ, ਮੈਪਲੀ ਦੇ ਡਾਕਟਰ ਹੋਣਗੇ, ਤੁਸੀਂ ਕੰਟੈਕਟ ਨੰਬਰ ਲਓ ਹੈ ਨਾ ਅਤੇ ਉੱਥੇ ਗੱਲ ਕਰੋ। ਵੀਰ, ਆਪਾਂ ਕੋਈ ਕਿਸੇ ਦਾ ਭੰਡੀ ਪ੍ਰਚਾਰ ਨਹੀਂ ਕਰਦੇ ਅਤੇ ਨਾ ਆਪਣਾ ਕੋਈ ਮਕਸਦ ਹੈ। ਜੇ ਆਪਾਂ ਨੂੰ ਰਿਜ਼ਲਟ ਮਿਲਿਆ ਮੈਪਲੀ ਫੀਡ ਦਾ, ਉਹ ਤੁਹਾਡੇ ਅੱਖਾਂ ਦੇ ਸਾਹਮਣੇ ਹੈ। ਕੋਈ ਵੀ ਵੀਰ ਭੈਣ ਭਰਾ ਆਪਣੀ ਕਿਸੇ ਨਾਲ ਜਿੱਦਿਆ ਨਹੀਂ, ਨਾ ਕੋਈ ਆਪਾਂ ਕਿਸੇ ਤੋਂ ਬਾਈ ਜੀ ਸਰਟੀਫਿਕੇਟ ਲੈਣਾ। ਬੜੀ ਗੁਰੂ ਰਾਮਦਾਸ ਦੀ ਮਿਹਰ ਹੈ, ਮੌਜਾਂ। ਹਾਂ, ਵੱਧ ਤੋਂ ਵੱਧ ਕਿਸਾਨ ਵੀਰਾਂ ਨੂੰ ਮੈਂ ਬੇਨਤੀ ਕਰਦਾ ਕਿਸਾਨ ਵੀਰੋ ਵੀ ਫੀਡ ਵਰਤੋ ਮੈਪਲੀ ਦੀ, ਜ਼ਰੂਰ ਵਰਤ ਕੇ ਵੇਖੋ, ਇਹਦਾ ਚੰਗਾ ਰਿਜ਼ਲਟ ਹੈ। ਅਤੇ ਵਰਤੋ ਉਹ ਡਾਕਟਰਾਂ ਦੀ ਰਿਕੁਆਇਰਮੈਂਟ ਦੇ ਹਿਸਾਬ ਨਾਲ ਹੀ ਵਰਤੋ ਵੀ ਤੁਹਾਡੇ ਪਸ਼ੂ 'ਤੇ ਕਿਹੜੀ ਫੀਡ ਸੂਟ ਕਰਦੀ ਹੈ, ਕਿਉਂ ਇਹਨਾਂ ਦੇ ਵੇਰੀਐਂਟ ਵੀ ਚਾਰ ਪੰਜ ਆ, ਹਰੇਕ ਫੀਡਾਂ ਨੇ ਚਾਰ ਚਾਰ ਪੰਜ ਪੰਜ ਵੇਰੀਐਂਟ ਬਣੇ ਵੇ ਆ। ਉੱਥੇ ਕੀ ਕਰਦੇ ਛੋਟੇ ਕਿਸਾਨ ਵੀਰ ਉਲਝ ਜਾਂਦੇ ਆ, ਇਹ ਉਲਝੋ ਨਾ ਬਾਈ ਜੀ, ਤੁਸੀਂ ਪਹਿਲਾਂ ਡਾਕਟਰਾਂ ਦੀ ਸਲਾਹ ਲਓ ਵੀ ਅਸੀਂ ਕਿਹੜੀ ਫੀਡ ਪਹਿਲਾਂ ਯੂਜ਼ ਕਰਦੇ ਸੀ ਅਤੇ ਹੁਣ ਅਸੀਂ ਉਸ ਲੈਵਲ ਦੀ ਫੀਡ ਯੂਜ਼ ਕਰਨੀ ਚਾਹੁੰਦੇ ਤੁਹਾਡੇ ਤੇ, ਉਹੀ ਕਰੋ ਅਤੇ ਫੇਰ ਤੁਹਾਨੂੰ ਲਾਭ ਮਿਲੂਗਾ। ਧੰਨਵਾਦ ਕਿਸਾਨ ਵੀਰੋ। ਆਪਾਂ ਪਾਰਟੀਸ਼ਨ 'ਚ ਤੁਹਾਨੂੰ ਦੱਸਿਆ ਵੀ ਵੀਡੀਓ ਬਣਾਵਾਂਗੇ, ਅਗਲੀ ਵੀਡੀਓ ਬਣਾਵਾਂਗੇ ਆਪਾਂ ਵੀ ਇਹਦਾ ਕੀ ਰੇਟ ਰੇਟ ਪੈਂਦੀ ਹੈ। ਇੱਕ ਵੀਰ ਨੇ ਕਮੈਂਟ ਕੀਤਾ ਹੈ ਨਾ, ਉਹ ਆਪਾਂ ਅਗਲੇ ਪਾਰਟੀਸ਼ਨ 'ਚ ਦੱਸਾਂਗੇ। ਧੰਨਵਾਦ ਕਿਸਾਨ ਵੀਰੋ, ਬੜਾ ਪਿਆਰ ਮਿਲਿਆ ਆਪਣੀ ਅਗਲੀ ਵੀਡੀਓ ਨੂੰ ਵੀ ਅਤੇ ਇਸ ਵੀਡੀਓ ਨੂੰ ਵੀ ਆਪਣੀ ਨੂੰ। ਮੈਨੂੰ ਉਮੀਦ ਆ ਵੀ ਆਪਾਂ ਨੂੰ ਵੱਧ ਤੋਂ ਵੱਧ ਪਿਆਰ ਮਿਲੂਗਾ ਅਤੇ ਵੱਧ ਤੋਂ ਵੱਧ ਆਪਣੇ ਨਾਲ ਬੰਦੇ ਜੁੜਨਗੇ। ਅੱਗੇ ਵੀ ਆਪਣੇ ਵੀਹ ਪੱਚੀ ਬੰਦੇ ਨਵੇਂ ਕੱਲ੍ਹ ਨਾਲੋਂ ਵੀ, ਕੱਲ੍ਹ ਇਸ ਵੇਲੇ ਆਪਾਂ ਵੀਡੀਓ ਪਾਈ ਸੀ ਅਤੇ ਆਪਣੇ ਵੀਹ ਤੋਂ ਪੱਚੀ ਬੰਦੇ ਜਿਹੜੇ ਆਪਣੇ ਨਾਲ ਜੁੜ ਗਏ ਆ। ਅਤੇ ਧੰਨਵਾਦ ਕਿਸਾਨ ਵੀਰੋ, ਮਿਲਦੇ ਆ ਕਿਸੇ ਅਗਲੀ ਵੀਡੀਓ 'ਚ। ਧੰਨਵਾਦ ਜੀ।